ਵੱਖ-ਵੱਖ ਜਥੇਬੰਦੀਆਂ, ਚਾਹੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਬੇਰੁਜ਼ਗਾਰ ਜਥੇਬੰਦੀਆਂ ਜਾਂ ਕੋਈ ਵੀ ਜਥੇਬੰਦੀ ਜਿਹੜੇ ਇੱਥੇ ਪਹੁੰਚੇ ਆ, ਪੱਤਰਕਾਰ ਸਾਥੀ, ਵੱਖ-ਵੱਖ ਪ੍ਰੈਸ ਕਲੱਬਾਂ ਦੇ, ਬਠਿੰਡਾ ਪ੍ਰੈਸ ਕਲੱਬ ਦੇ, ਵੱਖ-ਵੱਖ ਯੂਨੀਅਨਾਂ ਦੇ, social media ਸਾਰੇ ਜਿਹੜੇ ਪੱਤਰਕਾਰ ਵੀ ਪਹੁੰਚੇ ਆ, ਜਾਂ ਜਿਨ੍ਹਾਂ ਨੇ ਵੀ social media ਦੇ ਉੱਤੇ ਪੋਲੀਟੀਕਲ ਪਾਰਟੀਆਂ ਨੇ, ਜਿਨ੍ਹਾਂ ਨੇ ਵੀ ਇਸ ਮਸਲੇ ਤੇ ਲੋਕ ਆਵਾਜ਼ ਟੀਵੀ ਨਾਲ ਜਿਹੜੇ ਡਟ ਕੇ ਖੜੇ ਆ, ਮੈਂ ਇੱਕ ਵਾਰ ਸਾਰਿਆਂ ਦਾ ਆਪਦੇ ਵੱਲੋਂ, ਆਪਦੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਇਹ ਲੋਕਾਂ ਨੇ, ਇਹ ਲੋਕਾਂ ਦੀ ਸ਼ਕਤੀ ਨੇ ਇਹ ਸਾਬਤ ਕਰਤਾ। ਇੱਕ ਬੜੀ ਮਿੱਥ ਸੀ ਕਿ ਕਿਉਂ ਬੋਲੀ ਜਾਂਦੇ ਆ, ਲੋਕ ਪਿੱਛੇ ਨਹੀਂ ਖੜਦੇ ਹੁੰਦੇ, ਪਰ ਇਹ ਗੱਲ ਲੋਕਾਂ ਨੇ ਗਲਤ ਕਰਤੀ ਕਿ ਜੇ ਲੋਕਾਂ ਦੀ ਗੱਲ ਤੁਸੀਂ ਕਰੋਗੇ, ਇਹ ਨਹੀਂ ਕਿ ਤੁਸੀਂ ਗੱਲ ਕਰੋ ਲੋਕਾਂ ਦੀ ਤੇ ਫੇਰ ਸੋਚੋ ਕਿ ਲੋਕ ਨਾਲ ਖੜਨਗੇ, ਲੋਕ ਨਹੀਂ ਖੜਦੇ, ਪਰ ਜੇ ਲੋਕਾਂ ਦੀ ਗੱਲ ਹੋਊਗੀ, ਤੁਸੀਂ ਲੋਕਾਂ ਦੇ ਬਣ ਜਾਓਗੇ ਤਾਂ ਫਿਰ ਲੋਕ ਕਦੇ ਵੀ ਸਾਥ ਨਹੀਂ ਛੱਡਦੇ ਤੇ ਉਹ ਲੋਕਾਂ ਨੇ ਸਾਬਤ ਕਰ ਦਿੱਤਾ।
ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਨਿੰਦਰ ਜੀ ਤੇ ਝੂਠਾ ਪਰਚਾ ਰੱਦ ਕਰਾ ਕੇ ਰਹਾਂਗੇ। ਮਨਿੰਦਰ ਜੀ ਤੇ ਝੂਠਾ ਪਰਚਾ ਰੱਦ ਕਰਾ ਕੇ ਰਹਾਂਗੇ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਨਿੰਦਰ ਜੀ ਪੱਤਰਕਾਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬਾਕੀ ਜਿੰਨੀਆਂ ਵੀ ਜਿੰਨੇ ਲੋਕਾਂ ਦੇ ਫੋਨ ਆਏ, ਚਲੋ ਕਈ ਬੰਦਿਆਂ ਨੇ ਕਿਹਾ ਜ਼ਮਾਨਤ ਜਾਂ ਇਹ, ਪਰ ਤੁਸੀਂ ਸਾਰਿਆਂ ਨੇ ਜੋ ਕਿਹਾ ਅਸੀਂ ਕਦੇ ਉਹ ਤੋਂ ਪਿੱਛੇ ਨਹੀਂ ਹਟੇ। ਅਸੀਂ ਇਹ ਵੀ ਨਹੀਂ ਕਹਿੰਦੇ ਕਿ ਅਸੀਂ ਕੋਈ ਅਸੀਂ ਕੋਈ ਅਜਿਹੀ ਗੱਲ ਕਰੀਏ, ਕੋਈ ਫੁਕਰਪੁਣੇ ਵਾਲੀ ਗੱਲ ਕਰੀਏ ਕਿ ਅਸੀਂ ਐਂ ਕਰਾਂਗੇ, ਉਹ ਕਰਾਂਗੇ। ਅਸੀਂ ਲੋਕਾਂ ਦੀ ਗੱਲ ਕਰਨੀ ਸੀ, ਪਹਿਲਾਂ ਵੀ ਕਰਦੇ ਹਾਂ, ਅੱਗੇ ਵੀ ਕਰਾਂਗੇ। ਨਾ ਸਾਡਾ ਕੋਈ ਬਲਕਾਰ ਸਿੱਧੂ ਨਾਲ ਨਿੱਜੀ ਦੁਸ਼ਮਣੀ ਸੀ। ਚਲੋ ਉਹਨਾਂ ਨੇ ਪਰਚਾ ਕਰਾਇਆ, ਉਹਨਾਂ ਨੇ ਇਹ ਚੀਜ਼ ਨੂੰ ਪਹਿਲ ਕੀਤੀ ਹੈ, ਸਾਡੀ ਉਹਨਾਂ ਨਾਲ ਕੋਈ ਨਹੀਂ ਸੀ, ਨਾ ਸਾਡੀ ਸਰਕਾਰ ਨਾਲ ਕੋਈ ਹੈ। ਜੇ ਸਰਕਾਰ ਲੋਕਾਂ ਦੀਆਂ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਨਾ ਕਰੂ, ਲੋਕਾਂ ਦੇ ਪ੍ਰਤੀ ਮਾੜੀ ਸੋਚ ਰੱਖੂ, ਤਾਂ ਫਿਰ ਜਿਹੜੀ ਗੱਲ ਲੋਕਾਂ ਦੀ ਹੈ ਉਹ ਕਰਨੀ ਬਣਦੀ ਹੈ ਤੇ ਉਹ ਕਰਦੇ ਰਵਾਂਗੇ। ਬੜੇ ਲੋਕਾਂ ਦੇ ਸਾਥੀਆਂ ਦੇ ਫੋਨ ਆਏ ਕਿ ਦਬੀ ਨਾ, ਨਾਲ ਹੈ। ਜਦੋਂ ਲੋਕ ਨਾਲ ਆ ਤਾਂ ਅਸੀਂ ਦਬਣਾ ਵੀ ਕਾਹਤੋਂ ਹੈ? ਦਬਦੇ ਤਾਂ ਜੇ ਤੁਸੀਂ ਸਾਥ ਛੱਡਦੇ। ਤੁਸੀਂ ਸਾਰੇ ਇੰਨੇ ਵੱਡੇ ਪੱਧਰ ਦੇ ਉੱਤੇ ਇੱਕ ਛੋਟੇ ਜਿਹੇ ਸੁਨੇਹੇ ਤੇ ਪਹੁੰਚੇ ਹੋ। ਤੁਸੀਂ ਪ੍ਰਸ਼ਾਸਨ ਨੂੰ ਵੀ ਇਹ ਦੱਸ ਦਿੱਤਾ ਕਿ ਲੋਕ ਸ਼ਕਤੀ ਕਿੱਡੀ ਚੀਜ਼ ਹੈ। ਵੈਸੇ ਤਾਂ ਪ੍ਰਸ਼ਾਸਨ ਨੂੰ ਇਹ ਪਤਾ ਹੁੰਦਾ, ਪਰ ਤੁਸੀਂ ਇਹ ਇਕੱਠ ਕਰਕੇ ਪੋਸਟਾਂ ਪਾ ਕੇ ਵੱਖੋ ਵੱਖਰੇ ਤਰੀਕੇ ਦੇ ਨਾਲ ਬੜੇ ਸਾਥੀਆਂ ਨੇ ਜਿਵੇਂ ਜਿਵੇਂ ਸਹਿਯੋਗ, ਮੈਨੂੰ ਇਹ ਵੀ ਇੱਕ ਮੈਂ ਗੱਲ ਕਹਿਣਾ ਕਿ ਜਿਹਨੇ ਖਿਲਾਫ ਨਹੀਂ ਪਾਈ ਉਹ ਵੀ ਹੱਕ 'ਚ ਹੀ ਹੈ।
ਜਿਹੜਾ ਕੋਈ ਖਿਲਾਫ ਨਹੀਂ ਬੋਲਿਆ ਉਹ ਵੀ ਹੱਕ 'ਚ ਹੈ। ਕੁਝ ਬੰਦੇ ਹੁੰਦੇ ਆ ਚਲੋ ਜਿਹੜੇ ਇੱਕਾ ਦੁੱਕਾ, ਪਰ ਬਹੁਤ ਗਿਣਤੀ ਲੋਕਾਂ ਨੇ, ਵੱਡੀ ਗਿਣਤੀ ਲੋਕਾਂ ਨੇ, ਇਨਸਾਫ ਪਸੰਦ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਡਟ ਕੇ ਸਾਥ ਦਿੱਤਾ। ਲੋਕ ਆਵਾਜ਼ ਟੀਵੀ ਜਿਵੇਂ ਨਾਮ ਹੈ, ਲੋਕਾਂ ਦੀ ਆਵਾਜ਼ ਸਦਾ ਚੱਕਦਾ ਰਹੇਗਾ ਤੇ ਲੋਕਾਂ ਨੇ ਸਾਡੀ ਜ਼ਿੰਮੇਵਾਰੀ ਹੋਰ ਵੱਡੀ ਕਰ ਦਿੱਤੀ ਹੈ ਕਿ ਅਸੀਂ ਹੁਣ ਚਾਹ ਕੇ ਵੀ ਲੋਕਾਂ ਤੋਂ ਭੱਜ ਨਹੀਂ ਸਕਦੇ, ਕਿਉਂਕਿ ਲੋਕ ਲੋਕਾਂ ਨੇ ਬੋਝ ਸਾਡੇ ਤੇ ਹੋਰ ਪਾਤਾ। ਸਾਡੇ 'ਚ ਕਮੀਆਂ ਹੋ ਸਕਦੀਆਂ, ਕਈ ਕਮੀਆਂ ਰਹਿ ਜਾਂਦੀਆਂ, ਕਈ ਕਈ ਵਾਰ ਬੋਲਣ 'ਚ ਗਲਤੀਆਂ ਹੋ ਜਾਂਦੀਆਂ, ਪਰ ਜਦੋਂ ਵੱਡੀ ਗੱਲ ਦੇ ਵਿੱਚ ਲੋਕ ਫਿਰ ਛੋਟੀਆਂ ਗਲਤੀਆਂ ਨੂੰ ਭੁਲਾ ਦਿੰਦੇ ਨੇ, ਲੋਕ ਇਹ ਮਾਫ ਕਰ ਦਿੰਦੇ ਕਿ ਠੀਕ ਹੈ ਜੀ ਇਹ ਗਲਤੀ ਸੀ, ਪਰ ਵੱਡੇ ਪੱਧਰ ਦੇ ਉੱਤੇ ਤਾਂ ਨਹੀਂ ਕੋਈ ਵੱਡੀਆਂ ਗਲਤੀਆਂ। ਸੋ ਤੁਸੀਂ ਨਿੱਕੀਆਂ ਮੋਟੀਆਂ ਗਲਤੀਆਂ ਵੀ ਮਾਫ ਕਰਦੇ ਹੋ, ਸਾਡੇ ਤੋਂ ਕਈ ਵਾਰੀ ਹੋ ਜਾਂਦੀਆਂ। ਮੈਂ ਫਿਰ ਆਖਰ ਦੇ ਵਿੱਚ ਧੰਨਵਾਦ ਕਰਦਾ ਜਿਹੜਾ ਬੰਦੇ ਨੇ ਕੋਈ ਪੋਸਟ ਪਾਈ, ਜਿਹੜਾ ਬੰਦਾ ਹੱਕ 'ਚ ਆਇਆ। ਬਾਕੀ ਪ੍ਰੋਗਰਾਮ ਜਾਂ ਜੋ ਫੈਸਲਾ ਲੈਣਾ ਉਹ ਜੋ ਇੱਥੇ ਹੋਇਆ ਮੈਨੂੰ ਪਤਾ ਨਹੀਂ, ਉਹ ਜਥੇਬੰਦੀਆਂ ਨੇ ਲੈਣਾ। ਪ੍ਰਸ਼ਾਸਨ ਨੇ ਸਾਡੇ ਨਾਲ ਸੰਪਰਕ ਕੀਤਾ ਸੀ, ਪਰ ਅਸੀਂ ਪ੍ਰਸ਼ਾਸਨ ਨਾਲ ਨਾ ਅੱਜ ਗੱਲ ਕਰਨੀ ਹੈ ਨਾ ਕੱਲ੍ਹ ਗੱਲ ਕਰਨੀ ਹੈ, ਗੱਲ ਕਰਨੀ ਹੈ ਤੁਸੀਂ। ਅਸੀਂ ਸਾਰੀ ਗੱਲ ਜਥੇਬੰਦੀਆਂ ਤੇ ਆ, ਸਾਡੀ ਸਾਰੀ ਗੱਲਬਾਤ ਲੋਕਾਂ ਤੇ ਹੈ। ਜੇ ਲੋਕ ਕਹਿਣਗੇ ਜੇਲ੍ਹ ਜਾਣਾ, ਅਸੀਂ ਜੇਲ੍ਹ ਜਾਵਾਂਗੇ। ਜੇ ਲੋਕ ਕਹਿਣਗੇ ਬਾਹਰ ਰਹਿਣਾ, ਅਸੀਂ ਬਾਹਰ ਰਵਾਂਗੇ। ਜੋ ਲੋਕ ਚਾਹਣਗੇ ਉਹ ਉਹ ਹੋਵੇਗਾ, ਨਾ ਸਰਕਾਰ ਦੀ ਹੋਵੇਗੀ ਨਾ ਪ੍ਰਸ਼ਾਸਨ ਦੀ ਹੋਵੇਗੀ। ਜੋ ਲੋਕਾਂ ਦਾ ਫੈਸਲਾ ਹੈ ਉਹ ਸਾਨੂੰ ਸਵੀਕਾਰ ਹੋਏਗਾ। ਬਹੁਤ ਬਹੁਤ ਧੰਨਵਾਦ ਜੀ।
ਅੰਦਰ ਤੇਰੀ ਸੋਚ ਤੇ ਜਿੰਦਾਬਾਦ, ਜਿੰਦਾਬਾਦ। ਤੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਈਚਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਿੱਧੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬਹੁਤ ਮਿਹਰਬਾਨੀ ਬਾਈ ਜੀ।
ਮੁਮਤਾਜ ਨੂੰ ਨਾਲ ਲਿਖਾ ਦਿਓ, ਆਹ ਮੁੰਡੇ ਨੂੰ ਨਾਲ ਲਿਖਾ ਪ੍ਰਬੰਧਕ ਕਮੇਟੀ।